ਇੱਥੇ ਹੀ ਸ਼ਾਮ ਦਾ ਲੰਗਰ ਤਿਆਰ ਕਰਕੇ ਮਰੀਜ਼ਾਂ ਨੂੰ ਦਿੰਦੇ ਹਾਂ। ਇਹ ਤਕਰੀਬਨ ਦੋ ਹਜ਼ਾਰ ਦਸ ਤੋਂ ਹੀ ਕੰਮ ਸ਼ੁਰੂ ਕੀਤਾ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਸਾਡੇ ਕੋਲ ਇਸ ਵੇਲੇ ਦਸ ਪੰਦਰਾਂ ਜਿਹੜੇ ਆ ਉਹ ਮੈਂਬਰ ਨੇ, ਜੋ ਮੋਸਟਲੀ ਸਾਡੇ ਸਰਵਿਸਮੈਨ ਰਿਟਾਇਰਡ ਹੀ ਨੇ, ਉਹ ਜਿਹੜੇ ਵਿਹਲੇ ਹੋਣ ਕਰਕੇ ਤੇ ਸ਼ਾਮ ਨੂੰ ਇੱਥੇ ਟਾਈਮ ਕੱਢ ਕੇ ਉਹ ਸਰਵਿਸ ਕਰ ਆਪਣੇ ਸੇਵਾ ਕਰਦੇ ਨੇ। ਤਰਨ ਤਾਰਨ ਜਾਂ ਕੋਈ ਵੀ ਹਸਪੀਟਲ ਆ ਵੈਲਫੇਅਰ ਵਾਸਤੇ ਬਣੀ ਆ, ਉਹ ਉਹਨਾਂ ਨੂੰ ਗਰੀਬ ਆਦਮੀ ਇੱਥੇ ਆਉਂਦਾ ਵਾ ਤੇ ਉਹਨਾਂ ਨੂੰ ਰੋਟੀ ਪਾਣੀ ਦਾ ਸ਼ਾਮ ਦਾ ਬੜਾ ਮੁਸ਼ਕਲ ਹੁੰਦੀ ਆ। ਅਸੀਂ ਤਿਆਰ ਕਰਦੇ ਜੀ, ਚਾਹੇ ਚਾਹ, ਦੁੱਧ, ਲੰਗਰ ਪ੍ਰਸ਼ਾਦਾ, ਖੀਰ, ਖਿਚੜੀ, ਖੀਰ, ਜੋ ਜੋ ਰਿਕੁਆਇਰਮੈਂਟ ਹੈਗੀ ਆ ਉਸ ਹਿਸਾਬ ਨਾਲ ਅਸੀਂ ਜੋ ਜੋ ਡਿਮਾਂਡ ਕਰਦੇ ਨੇ ਮਰੀਜ਼, ਉਹੀ ਉਸ ਹਿਸਾਬ ਨਾਲ ਤਿਆਰ ਕਰਕੇ ਉਹਨਾਂ ਨੂੰ ਦੇਈ ਜਾਂਦੇ ਜੀ। ਐਤਵਾਰ ਤੇ ਬੁੱਧਵਾਰ ਦਾ ਦਿਨ ਉਹ ਲੰਗਰ ਪ੍ਰਸ਼ਾਦਾ ਦਿਨ ਹੁੰਦਾ, ਅਦਰਵਾਈਜ਼ ਜਿਹੜਾ ਉਹ ਲ- ਆਪਣੇ ਦਲੀਆ ਜਾਂ ਚਾਹ, ਖਿਚੜੀ, ਦੁੱਧ ਵਗੈਰਾ ਦਿੱਤਾ ਜਾਂਦਾ। ਬਾਰਾਂ ਤੇਰਾਂ ਸਾਲ ਹੋ ਗਏ ਸਾਨੂੰ ਕੰਮ ਕਰਦਿਆਂ, ਕਿਸੇ ਵੀ ਸਰਕਾਰੀ ਸੰਸਥਾ ਵੱਲੋਂ ਕੋਈ ਸਹਾਇਤਾ ਨਹੀਂ ਦਿੱਤੀ ਗਈ ਤੇ ਸਾਡਾ ਕੰਮ ਗੁਰੂ ਸਾਹਿਬ ਦੀ ਕਿਰਪਾ ਨਾਲ ਬੜਾ ਵਧੀਆ ਚੱਲਣ ਡਿਆ। ਜੇ ਉਹ ਦੇ ਦੇਣਗੇ ਠੀਕ ਹੈ, ਅਦਰਵਾਈਜ਼ ਸਾਡਾ ਕੰਮ।
ਇਸ ਮਹਿੰਗਾਈ ਦੇ ਯੁੱਗ ਵਿੱਚ ਜਿੱਥੇ ਅ, ਜਿਹੜੇ ਮਰੀਜ਼ ਹੁੰਦੇ ਆ ਉਹ ਸਰਕਾਰੀ ਹਸਪਤਾਲ ਵਿੱਚ ਜਿਹੜੇ ਗਰੀਬ ਘਰਾਂ ਤੋਂ ਹੁੰਦੇ ਹਨ ਉਹ ਇਲਾਜ ਕਰਨ ਲਈ ਪੁੱਜਦੇ ਹਨ, ਜਿਨ੍ਹਾਂ ਵੱਲੋਂ ਅ, ਖਾਣਾ ਖਾਣ ਤੱਕ ਦੇ ਪੈਸੇ ਨਹੀਂ ਹੁੰਦੇ ਔਰ ਸਰਕਾਰ ਵੱਲੋਂ ਉਹਨਾਂ ਨੂੰ ਮੁਫਤ ਸਹੂਲਤਾਂ ਪ੍ਰਦਾਨ ਕੀਤੀਆਂ ਜਾਂਦੀਆਂ ਹਨ। ਸਿਵਲ ਹਸਪਤਾਲ ਤਰਨਤਾਰਨ ਵਿਖੇ ਇੱਕ ਅਜਿਹੀ ਸੰਸਥਾ ਵਾ ਜੋ ਬੀਤੇ ਕਈ ਸਾਲਾਂ ਤੋਂ ਅ, ਇੱਥੇ ਮਰੀਜ਼ਾਂ ਨੂੰ ਖੁਦ ਜਾ ਕੇ ਸਵੇਰ ਤੇ ਔਰ ਸ਼ਾਮ ਦੋ ਟਾਈਮ ਦਾ ਖਾਣਾ, ਚਾਹ ਅ, ਅ, ਮੁਹੱਈਆ ਕਰਵਾ ਰਹੇ ਹਨ। ਔਰ ਇਸ ਦੌਰਾਨ ਅਸੀਂ ਅੱਜ ਉਹਨਾਂ ਨਾਲ ਹੀ ਗੱਲ ਕਰਾਂਗੇ ਕਿ ਇਹ ਸੇਵਾ ਉਹਨਾਂ ਦੀ ਭਾਵਨਾ ਕਿਸ ਤਰ੍ਹਾਂ ਜਾਗੀ ਹੈ ਔਰ ਕਿੰਨੇ ਸਮੇਂ ਤੋਂ ਕਿਸ ਤਰ੍ਹਾਂ ਇਹ ਕੰਮ ਕਰ ਰਹੀ ਹੈ। ਤੁਹਾਡਾ ਸਭ ਤੋਂ ਪਹਿਲਾਂ ਸਵਾਗਤ ਹੈ ਜੀ Jagbani ਵਿੱਚ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਮਿਹਰਬਾਨੀ ਜੀ, ਤੁਸੀਂ ਸਾਡੇ ਕੋਲ ਚੱਲ ਕੇ ਆਏ।
ਇਹ ਇਹ ਜਿਹੜੀ ਸੰਸਥਾ, ਕੀ ਨਾਮ ਹੈ ਸੰਸਥਾ ਦਾ ਔਰ ਕਿਸ ਤਰ੍ਹਾਂ ਇਹ ਕੰਮ ਕਰਦੀ ਹੈ ਔਰ ਕਿਸ ਤਰ੍ਹਾਂ ਤੁਸੀਂ ਆਪਣਾ ਟਾਈਮ ਕੱਢ ਕੇ, ਕਿੰਨੇ ਮੈਂਬਰਾਂ ਦੀ ਸੰਸਥਾ ਹੈਗੀ ਹੈ ਜਿਹੜੀ ਲੰਗਰ ਪ੍ਰੋਵਾਈਡ ਕਰਦੇ ਜੀ?
ਇਹ ਸੰਸਥਾ ਦਾ ਨਾਮ ਸ਼੍ਰੀ ਗੁਰੂ ਅਰਜਨ ਦੇਵ ਜੀ ਲੰਗਰ ਛਬੀਲ ਸੁਸਾਇਟੀ, ਤਰਨਤਾਰਨ ਸਿਵਲ ਹਸਪੀਟਲ। ਇੱਥੇ ਹੀ ਸ਼ਾਮ ਦਾ ਲੰਗਰ ਤਿਆਰ ਕਰਕੇ ਮਰੀਜ਼ਾਂ ਨੂੰ ਦਿੰਦੇ ਹਾਂ। ਇਹ ਤਕਰੀਬਨ ਦੋ ਹਜ਼ਾਰ ਦਸ ਤੋਂ ਹੀ ਕੰਮ ਸ਼ੁਰੂ ਕੀਤਾ ਤੇ ਨਿਰੰਤਰ ਨਿਰਵਿਘਨ ਜਿਹੜਾ ਕੰਮ ਚੱਲ ਰਿਹਾ। ਸਪੈਸ਼ਲੀ ਕੋਵਿਡ 'ਚ ਸਿਰਫ ਸਾਡੀ ਸੰਸਥਾ ਹੀ ਜਿਹੜੀ ਉਹ ਕੰਮ ਕਰਦੀ ਰਹੀ ਹੈ। ਕੋਵਿਡ 'ਚ ਵੀ ਹਰ ਕਿਸੇ ਨੇ ਬਾਂਹ ਫੜ ਕੇ ਹੀ ਉਹਨਾਂ ਨੂੰ ਲੰਗਰ ਦੀ ਸੇਵਾ ਕੀਤੀ ਹੈ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਸਾਡੇ ਕੋਲ ਇਸ ਵੇਲੇ ਦਸ ਪੰਦਰਾਂ ਜਿਹੜੇ ਆ ਉਹ ਮੈਂਬਰ ਨੇ, ਜੋ ਮੋਸਟਲੀ ਸਾਡੇ ਸਰਵਿਸਮੈਨ ਰਿਟਾਇਰਡ ਹੀ ਨੇ, ਉਹ ਜਿਹੜੇ ਵਿਹਲੇ ਹੋਣ ਕਰਕੇ ਤੇ ਸ਼ਾਮ ਨੂੰ ਇੱਥੇ ਟਾਈਮ ਕੱਢ ਕੇ ਉਹ ਸਰਵਿਸ ਕਰ ਆਪਣੇ ਸੇਵਾ ਕਰਦੇ ਨੇ ਤੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰਦੇ ਗੁਰੂ ਸਾਹਿਬ ਦੀਆਂ, ਸੱਚੇ ਪਾਤਸ਼ਾਹ ਦੀਆਂ।
ਕਿ ਸਾਨੂੰ ਉਹਨਾਂ ਨੇ ਸੇਵਾ ਦਾ ਮੌਕਾ ਦਿੱਤਾ ਸੱਚੇ ਪਾਤਸ਼ਾਹ ਨੇ। ਤੇ ਅਸੀਂ ਕਿਰਪ ਅਸੀਂ ਇਹ ਬੇਨਤੀ ਕਰਦੇ ਹਾਂ ਸਭ ਨੂੰ ਕਿ ਸਾਰੀਆਂ ਸੰਸਥਾਵਾਂ ਨੂੰ ਇਸ ਤਰ੍ਹਾਂ ਅੱਗੇ ਆਉਣਾ ਚਾਹੀਦਾ, ਕਿਉਂਕਿ ਇੱਥੇ ਜਿਹੜੇ ਸਿਵਲ ਹਸਪੀਟਲ ਤਰਨਤਾਰਨ ਜਾਂ ਕੋਈ ਵੀ ਹਸਪੀਟਲ ਆ, ਵੈਲਫੇਅਰ ਵਾਸਤੇ ਬਣੇ ਆ, ਉਹ ਉਹਨਾਂ ਨੂੰ ਗਰੀਬ ਆਦਮੀ ਇੱਥੇ ਆਉਂਦਾ ਵਾ ਤੇ ਉਹਨਾਂ ਨੂੰ ਰੋਟੀ ਪਾਣੀ ਦਾ ਸ਼ਾਮ ਦਾ ਬੜਾ ਮੁਸ਼ਕਲ ਹੁੰਦੀ ਆ। ਤੇ ਇਹ ਨਿਰੰਤਰ ਸੇਵਾ ਨਿਰੰਤਰ ਜਿਹੜੀ ਉਹ ਕਰਨੀ ਚਾਹੀਦੀ ਆ। ਇਹ ਚੰਗਾ ਉੱਦਮ ਆ। ਤੁਹਾਡੇ ਵਰਗੇ ਸੱਜਣ ਸਾਡੇ ਸ਼ਹਿਰ ਦੇ ਦਾਨੀ ਸੱਜਣ ਹੈਗੇ ਆ ਜਿਹੜੇ ਸਾਨੂੰ ਆਵਾਜ਼ ਮਾਰ ਕੇ ਆਪ ਉਗਰਾਹੀ ਦਿੰਦੇ ਆ। ਅਸੀਂ ਇਕੱਲੇ ਕੁਛ ਨਹੀਂ ਕਰਦੇ, ਇਕੱਲਾ ਤੇ ਬੰਦਾ ਕੋਈ ਕਰ ਨਹੀਂ ਸਕਦਾ। ਇਹ ਸਾਰੀ ਸੰਸਥਾ ਜਿਹੜੀ ਆ, ਇਹ ਤਰਨਤਾਰਨ ਸਮੂਹ ਸੰ- ਸੰਗਤ ਵੱਲੋਂ ਜਿਹੜੀ ਆ ਉਹ ਕੀਤੀ ਜਾ ਰਹੀ ਸੇਵਾ ਜੀ।
ਇਸ ਸੰਸਥਾ ਵਿੱਚ ਕਿੰਨੇ ਮੈਂਬਰ ਆ ਔਰ ਕਿਸ ਤਰ੍ਹਾਂ ਦੇ ਮੈਂਬਰ ਹੈਗੇ ਆ, ਕਿੰਨੀ ਉਮਰ ਦੇ ਆ, ਨੌਜਵਾਨ ਵੀ ਨੇ ਕਿ ਬਜ਼ੁਰਗ ਹੀ ਆ ਸਾਰੇ ਆ, ਕਿਸ ਤਰ੍ਹਾਂ ਫਿਰ ਇਹ ਕੰਮ ਟਾਈਮ ਕੱਢਿਆ ਜਾਂਦਾ ਇਸ ਵਾਸਤੇ?
ਇਹ ਸੰਸਥਾ ਵਿੱਚ ਤਕਰੀਬਨ ਸਾਡੇ ਮੈਂਬਰ ਜਿਹੜੇ ਉਹ ਯੰਗ ਹੀ ਹੈ। ਬਾਕੀ ਤਿੰਨ ਚਾਰ ਸਾਡੇ ਬੰਦੇ ਨੇ ਐਕਸ ਸਰਵਿਸਮੈਨ ਜਿਹੜੇ ਕਿ ਉਹ ਅ, ਚੰਗੇ ਅਹੁਦਿਆਂ ਤੋਂ ਰਿਟਾਇਰਡ ਹੋਏ ਨੇ, ਜਿਸ ਤਰ੍ਹਾਂ ਮੈਂ ਕੋਆਪਰੇਟਿਵ ਡਿਪਾਰਟਮੈਂਟ ਤੋਂ ਇੰਸਪੈਕਟਰ ਰਿਟਾਇਰਡ ਹੋਇਆ ਤੇ ਸਰਦਾਰ ਜੀ ਸਰਦਾਰ ਦੀਦਾਰ ਸਿੰਘ ਜੀ ਨੇ, ਇਹ ਜੇਈ ਰਿਟਾਇਰ ਹੋਏ ਨੇ ਬਿਜਲੀ ਬੋਰਡ ਤੋਂ। ਤੇ ਕੋਈ ਸਾਡੇ ਵਰਕਰ ਇਹੋ ਜਿਹੇ ਆ ਜਿਹੜੇ ਉਹ ਸਾਈਡ ਤੇ ਰਹਿ ਕੇ ਵੀ ਉਹ ਕੰਮ ਕਰ ਰਹੇ, ਪਰ ਹੈ ਉਹ ਆਫੀਸਰ ਲੈਵਲ ਤੇ ਆ, ਉਹ ਸੰਸਥਾਵਾਂ ਦੇ ਨਾਲ ਜੁੜੇ ਹੋਏ ਸਾਡੇ ਨਾਲ ਜੀ।
ਸਰ, ਇਹ ਦੱਸ ਦਿਓ ਵੀ ਜਿਹੜਾ ਲੰਗਰ ਪ੍ਰੋਵਾਈਡ ਕੀਤਾ ਜਾਂਦਾ ਵਾ, ਇਸ ਦੇ ਵਿੱਚ ਕਿਹੜੀਆਂ ਚੀਜ਼ਾਂ ਧਿਆਨ ਰੱਖਿਆ ਜਾਂਦਾ, ਮਰੀਜ਼ਾਂ ਦੀ ਸਿਹਤ ਨੂੰ ਵੇਖਦੇ ਆ, ਕਿਸ ਤਰ੍ਹਾਂ ਦੀ ਪ੍ਰੋਵਾਈਡ ਕੀਤੀ ਜਾਂਦੀ ਚੀਜ਼ ਵਸਤੂ?
ਇਹ ਵਸਤਾਂ ਸਾਡੇ ਕੋਲੋਂ ਆਪ ਹੀ ਤਿਆਰ ਕਰਦੇ ਜੀ, ਚਾਹੇ ਅਹ, ਚਾਹ, ਦੁੱਧ, ਅ, ਅ, ਲੰਗਰ ਪ੍ਰਸ਼ਾਦਾ, ਖੀਰ, ਖਿਚੜੀ, ਖੀਰ, ਜੋ ਜੋ ਰਿਕੁਆਇਰਮੈਂਟ ਹੈਗੀ ਹੈ ਉਸ ਹਿਸਾਬ ਨਾਲ ਹੀ ਜੋ ਜੋ ਡਿਮਾਂਡ ਕਰਦੇ ਨੇ ਮਰੀਜ਼, ਉਹੀ ਉਸ ਹਿਸਾਬ ਨਾਲ ਤਿਆਰ ਕਰਕੇ ਉਹਨਾਂ ਨੂੰ ਦੇਈ ਜਾਂਦੇ ਜੀ। ਸਾਡਾ ਬਕਾਇਦਾ ਮੀਨੂ ਬਣਿਆ ਵਾ। ਇੱਕ ਦਿਨ ਅਸੀਂ ਉਹ ਦਲੀਆ ਦਿੰਦੇ, ਦੂਜੇ ਦਿਨ ਅਸੀਂ ਉਹ ਖਿਚੜੀ ਦਿੰਦੇ ਆ, ਫਿਰ ਨਮਕੀਨ ਚੌਲ, ਮਿੱਠੇ ਚੌਲ ਜਾਂ ਲੰਗਰ ਪ੍ਰਸ਼ਾਦਾ। ਦੋ ਦਿਨ ਅਸੀਂ ਇਹਦੀ ਸੇਵਾ ਕਰਦੇ ਹਾਂ, ਜਿਹਦੇ 'ਚ ਉਹ ਐ- ਐਤਵਾਰ ਤੇ ਬੁੱਧਵਾਰ ਦਾ ਦਿਨ ਉਹ ਲੰਗਰ ਪ੍ਰਸ਼ਾਦਾ ਦਿਨ ਹੁੰਦਾ। ਅਦਰਵਾਈਜ਼ ਜਿਹੜਾ ਉਹ ਲ- ਆਪਣੇ ਦਲੀਆ ਜਾਂ ਚਾਹ, ਖਿਚੜੀ, ਦੁੱਧ ਵਗੈਰਾ ਦਿੱਤਾ ਜਾਂਦਾ।
ਔਰ ਇਹਦਾ ਸਮਾਂ ਕੀ ਹੁੰਦਾ ਜੀ, ਕਿਸ ਤਰ੍ਹਾਂ ਨੂੰ ਤੁਸੀਂ ਦਿੰਦੇ ਜੇ ਆ ਕੇ, ਜਿਵੇਂ ਕੋਈ ਆਵਾਜ਼ ਮਾਰਦੇ ਜੇ ਆ ਕੇ ਵਾਰਡ ਵਿੱਚ ਜਾਂ ਕਿੱਥੇ ਪ੍ਰੋਵਾਈਡ ਕਰਦੇ ਜੀ ਚੀਜ਼ ਨੂੰ?
ਅਸੀਂ ਸਾਹਿਬ ਜੀ ਇੱਦਾਂ ਵਾ ਕਿ ਅਸੀਂ ਖਾਣਾ ਤਿਆਰ ਕਰਕੇ ਅਸੀਂ ਥੱਲੇ ਆ ਜਾਂਦੇ ਹਾਂ ਬਿਲਡਿੰਗ ਦੇ ਉੱਪਰ, ਜਾ ਕੇ ਵਾਰਡਾਂ 'ਚ ਇਕੱਲੇ ਇਕੱਲੇ ਰੂਮ 'ਚ ਜਾ ਕੇ ਆਵਾਜ਼ ਦੇ ਆਈਦੀ ਹੈ ਤੇ ਉਹ ਵਾਰਡ ਵਾਲੇ ਜਿਹੜੇ ਮਰੀਜ਼ ਹੁੰਦੇ ਲੋੜਵੰਦ, ਉਹ ਥੱਲੇ ਭਾਂਡਾ ਲੈ ਕੇ ਆ ਕੇ ਸਾਡੇ ਕੋਲ ਸ- ਲੈ ਜਾਂਦੇ ਆ ਜੀ। ਹਾਂਜੀ।
ਔਰ ਇਹਦੇ ਵਿੱਚੋਂ ਤੁਹਾਨੂੰ ਕੋਈ ਸੰਸਥਾ ਵੱਲੋਂ, ਸਰਕਾਰੀ ਪ੍ਰਸ਼ਾਸਨ ਵੱਲੋਂ ਵੀ ਕੋਈ ਸਹਾਇਤਾ ਕੀਤੀ ਜਾਂਦੀ ਹੈ ਜਾਂ ਨਹੀਂ?
ਨਹੀਂ ਜੀ, ਅਜੇ ਤੱਕ ਸਾਨੂੰ ਬਾਰਾਂ ਤੇਰਾਂ ਸਾਲ ਹੋ ਗਏ ਸਾਨੂੰ ਕੰਮ ਕਰਦਿਆਂ, ਕਿਸੇ ਵੀ ਸਰਕਾਰੀ ਸੰਸਥਾ ਵੱਲੋਂ ਕੋਈ ਸਹਾਇਤਾ ਨਹੀਂ ਦਿੱਤੀ ਗਈ ਤੇ ਸਾਡਾ ਕੰਮ ਗੁਰੂ ਸਾਹਿਬ ਦੀ ਕਿਰਪਾ ਨਾਲ ਬੜਾ ਵਧੀਆ ਚੱਲਣ ਡਿਆ। ਜੇ ਉਹ ਦੇ ਦੇਣਗੇ ਠੀਕ ਹੈ, ਅਦਰਵਾਈਜ਼ ਸਾਡਾ ਕੰਮ ਇਹ ਤੋਂ ਚੰਗਾ ਹੀ ਹੋਊਗਾ, ਮਾੜਾ ਨਹੀਂ, ਕਿਉਂਕਿ ਤਰਨਤਾਰਨ ਦੇ ਦਾਨੀ ਸੱਜਣ ਇਹੋ ਜਿਹੇ, ਉਹ ਕਹਿੰਦੇ ਸਾਨੂੰ ਦੱਸੋ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ ਤੇ ਉਹ ਸਾਨੂੰ ਮਿਲ ਜਾਂਦੀ ਹੈ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਖਾਸ ਕਰਕੇ ਲੰਗਰ ਦਾ ਕੰਮ ਇਹੋ ਜਿਹਾ ਤੁਸੀਂ ਸ਼ੁਰੂ ਕਰੋ, ਗੁਰੂ ਸਾਹਿਬ ਆਪੇ ਕਿਰਪਾ ਕਰਦੇ। ਸਾਡੇ ਕੋਲ ਅਨਾਜ ਭੰਡਾਰ ਜਿਹੜੇ ਸਫੀਸ਼ੀਐਂਟ ਹੈ।
ਉਹ ਆ ਹੀ ਜਾਂਦੇ ਆਪੇ, ਕੋਈ ਪ੍ਰੋਬਲਮ ਨਹੀਂ ਹੈ ਜੀ।
ਔਰ ਸ਼ਾਮ ਦੋ ਸਮੇਂ ਦਾ ਖਾਣਾ ਔਰ ਗਰਮ ਚਾਹ ਪ੍ਰੋਵਾਈਡ ਕੀਤੀ ਜਾਂਦੀ ਹੈ, ਜਿਸ ਵਿੱਚ ਇਹ ਬਹੁਤ ਵਧੀਆ ਅਹਿਮ ਭੂਮਿਕਾ ਨਿਭਾ ਰਹੇ ਹਨ। ਰਮਨ ਚਾਵਲਾ, Jagbani Tv, ਤਰਨਤਾਰਨ। ਕੀ ਕਹਿਣਾ ਚਾਹੁੰਦੇ ਜੀ, ਇਹ ਜਿਹੜੀ ਸੇਵਾ ਹੋ ਰਹੀ ਹੈ?
ਇਹ ਕਹਿਣਾ ਚਾਹੁੰਦਾ ਵੀ ਬਹੁਤ ਵਧੀਆ ਕੰਮ ਕਰਦੇ ਪਏ ਜੀ, ਜਿਹੜਾ ਵੀ ਗਰੀਬਾਂ ਕੋਈ ਵੀ ਮਰੀਜ਼ ਆ ਵੀ ਉਹ ਵੀ ਪੈਸੇ ਧੇਲੇ ਤੋਂ ਪਤਾ ਨਹੀਂ ਕਿਵੇਂ ਆਪਦਾ ਟਾਈਮ ਸਾਰਦਾ, ਵੀ ਜਿਹੜਾ ਵੀ ਖਾਣੇ ਦਾ, ਚਾਹ ਦਾ ਪ੍ਰਬੰਧ ਵਧੀਆ ਮਿਲਦਾ ਪਿਆ, ਵੀ ਕਿਸੇ ਗੱਲ ਦੀ ਨਹੀਂ ਗੀ, ਪੂਰੀ ਪ੍ਰਬੰਧ ਆ ਇੱਥੇ। ਵੀ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ ਜਿਹੜਾ ਇਹਨਾਂ ਬਹੁਤ ਕੀਤਾ।
ਆ ਜਾਂਦੇ ਆ ਬਿਲਡਿੰਗ ਦੇ ਉੱਪਰ ਜਾ ਕੇ ਵਾਰਡਾਂ 'ਚ ਇਕੱਲੇ ਇਕੱਲੇ ਰੂਮ 'ਚ ਜਾ ਕੇ ਆਵਾਜ਼ ਦੇ ਆਈ ਦੀ ਹੈ ਤੇ ਉਹ ਵਾਰਡ ਵਾਲੇ ਜਿਹੜੇ ਮਰੀਜ਼ ਹੁੰਦੇ ਲੋੜਵੰਦ, ਉਹ ਥੱਲੇ ਭਾਂਡਾ ਲੈ ਕੇ ਆ ਕੇ ਸਾਡੇ ਕੋਲ ਸ- ਲੈ ਜਾਂਦੇ ਆ ਜੀ। ਹਾਂਜੀ।
ਔਰ ਇਹਦੇ ਵਿੱਚੋਂ ਤੁਹਾਨੂੰ ਕੋਈ ਸੰਸਥਾ ਵੱਲੋਂ, ਸਰਕਾਰੀ ਪ੍ਰਸ਼ਾਸਨ ਵੱਲੋਂ ਵੀ ਕੋਈ ਸਹਾਇਤਾ ਕੀਤੀ ਜਾਂਦੀ ਹੈ ਜਾਂ ਨਹੀਂ?
ਨਹੀਂ ਜੀ, ਅਜੇ ਤੱਕ ਸਾਨੂੰ ਬਾਰਾਂ ਤੇਰਾਂ ਸਾਲ ਹੋ ਗਏ ਸਾਨੂੰ ਕੰਮ ਕਰਦਿਆਂ, ਕਿਸੇ ਵੀ ਸਰਕਾਰੀ ਸੰਸਥਾ ਵੱਲੋਂ ਕੋਈ ਸਹਾਇਤਾ ਨਹੀਂ ਦਿੱਤੀ ਗਈ ਤੇ ਸਾਡਾ ਕੰਮ ਗੁਰੂ ਸਾਹਿਬ ਦੀ ਕਿਰਪਾ ਨਾਲ ਬੜਾ ਵਧੀਆ ਚੱਲਣ ਡਿਆ। ਜੇ ਉਹ ਦੇ ਦੇਣਗੇ ਠੀਕ ਹੈ, ਅਦਰਵਾਈਜ਼ ਸਾਡਾ ਕੰਮ ਇਹ ਤੋਂ ਚੰਗਾ ਹੀ ਹੋਊਗਾ, ਮਾੜਾ ਨਹੀਂ, ਕਿਉਂਕਿ ਤਰਨ ਤਾਰਨ ਦੇ ਦਾਨੀ ਸੱਜਣ ਇਹੋ ਜਿਹੇ, ਉਹ ਕਹਿੰਦੇ ਸਾਨੂੰ ਦੱਸੋ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ ਤੇ ਉਹ ਸਾਨੂੰ ਮਿਲ ਜਾਂਦੀ ਹੈ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਖਾਸ ਕਰਕੇ ਲੰਗਰ ਦਾ ਕੰਮ ਇਹੋ ਜਿਹਾ ਤੁਸੀਂ ਸ਼ੁਰੂ ਕਰੋ, ਗੁਰੂ ਸਾਹਿਬ ਆਪੇ ਕਿਰਪਾ ਕਰਦੇ। ਸਾਡੇ ਕੋਲ ਅਨਾਜ ਭੰਡਾਰ ਜਿਹੜੇ ਸਫੀਸ਼ੀਐਂਟ ਹੈ, ਉਹ ਆ ਹੀ ਜਾਂਦੇ ਆਪੇ, ਕੋਈ ਪ੍ਰੋਬਲਮ ਨਹੀਂ ਹੈ ਜੀ।
ਸ਼੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਵਸਾਈ ਹੋਈ ਨਗਰੀ ਤਰਨਤਾਰਨ ਸਾਹਿਬ ਵਿਖੇ ਇਸ ਸੰਸਥਾ ਦਾ ਨਾਮ ਹੀ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਨਾਮ ਤੇ ਰੱਖਿਆ ਗਿਆ ਔਰ ਉਹਨਾਂ ਵੱਲੋਂ ਬੀਤੇ ਪੰਦਰਾਂ ਸਾਲਾਂ ਤੋਂ ਲੋੜਵੰਦ ਮਰੀਜ਼ ਜਿਹੜੇ ਕਿ ਸਿਵਲ ਹਸਪਤਾਲ ਵਿੱਚ ਅ, ਇਲਾਜ ਲਈ ਆਉਂਦੇ ਹਨ, ਉਹਨਾਂ ਨੂੰ ਅ, ਸਵੇਰੇ ਔਰ ਸ਼ਾਮ ਦੋ ਸਮੇਂ ਦਾ ਖਾਣਾ ਔਰ ਗਰਮ ਚਾਹ ਪ੍ਰੋਵਾਈਡ ਕੀਤੀ ਜਾਂਦੀ ਹੈ, ਜਿਸ ਵਿੱਚ ਇਹ ਬਹੁਤ ਵਧੀਆ ਅਹਿਮ ਭੂਮਿਕਾ ਨਿਭਾ ਰਹੇ ਹਨ। ਰਮਨ ਚਾਵਲਾ, Jagbani Tv, ਤਰਨਤਾਰਨ।